ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੀੜਤ ਪਰਿਵਾਰਾਂ ਨੂੰ ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ। ਸਾਡਾ ਹੱਕ ਇੱਥੇ ਰੱਖ, ਸਾਡਾ ਹੱਕ ਇੱਥੇ ਰੱਖ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਰੀਤ ਕੌੜੇ ਨੂੰ ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ।
ਦੇ ਦਿੰਦੇ ਆ ਜੀ, ਲਓ ਫਿਰ ਸਾਨੂੰ ਮਹੀਨਾ ਦਿਓ ਜੀ, ਸਾਨੂੰ ਮਹੀਨਾ ਦਿਓ, ਫਿਰ ਸਾਨੂੰ ਦਿਓ, ਆਪਾਂ ਪੀਓ ਬਣਾ ਕੇ ਪ੍ਰਾਪਰਟੀ ਦੀ ਡਿਟੇਲ ਲਾ ਕੇ ਚਲਾਨ ਕੋਰਟ 'ਚ ਦੇ ਦਿੰਦੇ ਆ।
ਘਰ ਵਿੱਚ ਕੋਈ
ਫਿਰ ਜੇ ਆਪਾਂ ਦੂਜੇ ਪਾਸੇ ਕਰ ਲੈਂਦੇ ਆ।
1.5 ਸਾਲ।
ਦੇਖੋ, ਅੱਛਾ ਪ੍ਰਧਾਨ ਜੀ, ਇਹ ਦੱਸੋ, ਗਿੱਲ ਸਾਹਿਬ, ਕਿੰਨਾ ਚਿਰ ਹੋ ਗਿਆ ਧਰਨੇ ਲੱਗੇ ਨੂੰ? ਤੁਹਾਨੂੰ ਪਤਾ ਨਾ ਕਿੰਨਾ ਚਿਰ ਉਹ ਪੁਲਿਸ ਕਿੱਦਾਂ ਇਹਨਾਂ ਕੰਮਾਂ 'ਚ ਤੁਸੀਂ ਇੱਦਾਂ ਸਾਨੂੰ ਸਾਰੀ ਪੁਲਿਸ ਬੰਨ ਹੋਈ ਵੀ ਅੱਜ ਐਸਪੀ ਤੋਂ ਲੈ ਕੇ।
ਆਪਾਂ ਵੀ ਤਾਂ ਕੋਆਪਰੇਟ ਕੀਤਾ। ਕੰਮ ਤਾਂ ਦੇਖੋ ਤੁਹਾਡੇ ਹੀ ਰੁਕੇ ਨੇ, ਆਮ ਪਬਲਿਕ ਦੇ ਕੰਮ ਰੁਕ ਰਹੇ ਨੇ।
ਅੱਗੇ ਤਿੰਨ ਵਾਰੀ ਪ੍ਰੋਗਰਾਮ ਕੈਂਸਲ ਕੀਤੇ, ਤਿੰਨ ਵਾਰ।
ਇਸੇ ਕਰਕੇ ਕੀਤੀ।
ਨਹੀਂ, ਆਪਾਂ ਦੇਖੋ ਆਪਣੇ ਇਹੀ ਹੈ ਨਾ ਵੀ ਦੇਖੋ ਪੈਸੇ ਤਾਂ ਕਿੱਥੋਂ ਮੁੜਨੇ ਆ, ਪ੍ਰਾਪਰਟੀਆਂ 'ਚੋਂ ਹੀ ਮੁੜਨੇ ਆ, ਕੁਰਕੀਆਂ ਕਰਾ ਕੇ।
ਕਰਨੇ ਪੀਓ
ਪੀਓ ਵਾਲੇ ਪਾਸੇ ਤੁਰ ਪੈਂਦੇ ਆ, ਸਾਨੂੰ ਤਾਂ ਕੋਈ ਦਿੱਕਤ ਨਹੀਂ ਹੈਗੀ।
ਸਰ, ਇੰਨੇ ਪੈਸੇ ਉਹਨੇ ਸਾਡੇ ਤੋਂ ਠੱਗੇ, ਉਹ ਕਿਹੜਾ ਉਹਨੇ ਸਾਰੇ ਲਾ ਲਏ ਆ? ਬਹੁਤ ਪੈਸਾ ਉਹਦੇ ਕੋਲੇ, ਬਹੁਤ ਪੈਸਾ ਆ। ਇਹ ਨਹੀਂ ਹੈਗਾ ਵੀ ਉਹਦੇ ਕੋਲੇ ਪੈਸਾ ਹੈ ਨਹੀਂ। ਬੜੀ ਪਾਵਰ ਉਸ ਬੰਦੇ ਕੋਲ, ਬਹੁਤ ਜ਼ਿਆਦਾ ਪਾਵਰ ਬੰਦੇ ਕੋਲ ਆ।
ਕਿਸੇ ਨੇ ਕਰਜ਼ਾ ਚੱਕ ਕੇ ਦਿੱਤੇ ਕਿ ਸਭ ਤੋਂ ਵੱਡੀਆਂ ਅਸੀਸਾਂ ਤੁਹਾਨੂੰ ਇਹ ਕਰੋ ਤੁਸੀਂ।
ਜੇ ਸਰ ਕੰਮ ਹੋ ਜੇ ਨਾ ਕਿਤੇ, ਇੰਨੀਆਂ ਅਸੀਸਾਂ ਮਿਲਣਗੀਆਂ ਨਾ ਤੁਹਾਨੂੰ ਪੁੱਛੋ।
ਨਹੀਂ, ਇੱਧਰ ਇੱਧਰ।
ਹੈ ਨਹੀਂ, ਪ੍ਰਾਪਰਟੀਆਂ 'ਚ ਮਿਲਨੇ ਆ, ਆਪਾਂ ਪੀਓ ਡਿਕਲੇਅਰ ਕਰ ਦਿੰਦੇ ਜੀ, ਮਹੀਨਾ ਦੇ ਦਿਓ ਸਾਨੂੰ ਕਰਕੇ ਆਪਾਂ ਪ੍ਰਾਪਰਟੀਆਂ ਦੀ। ਨਹੀਂ ਨਹੀਂ, ਇੱਕ ਮਿੰਟ ਬੀਬੀ, ਇੱਕ ਮਿੰਟ। ਦੇਖੋ, ਆਪਾਂ ਪ੍ਰੈਕਟੀਕਲ ਕੈਮਰੇ ਉੱਤੇ ਰੱਖੋ, ਆਪਾਂ ਪੈਸੇ ਦਾ ਮਤਲਬ ਹੈ ਨਾ, ਫਿਰ ਛੱਡੋ ਵੀ ਨਿਸ਼ਾਨ ਨੂੰ ਕੀ ਕਰਨਾ, ਮੈਂ ਪੀਓ ਡਿਕਲੇਅਰ ਕਰ ਦਿੰਦਾ ਮਹੀਨੇ 'ਚ। ਐਸਪੀ ਸਾਹਿਬ ਸਿੱਟ ਦੇ ਮੈਂਬਰ ਨੇ, ਪ੍ਰਾਪਰਟੀਆਂ ਦੀ ਡਿਟੇਲ ਆਪਾਂ
ਕਿਹਾ ਕਿ ਕੈਂਸਲ ਕਰੋ, ਪਰ ਅਸੀਂ ਜਿੰਨਾ ਚਿਰ ਲੋਕਾਂ ਨੂੰ ਇਨਸਾਫ ਨਹੀਂ ਮਿਲਦਾ, ਅਸੀਂ ਘਿਰਾਓ ਕਰਨ ਵਾਸਤੇ ਜਾ ਰਹੇ ਹਾਂ ਤੇ ਪੁਲਿਸ ਸਾਨੂੰ ਰੋਕ ਰਹੀ ਹੈ, ਪਰ ਅਸੀਂ ਸੀਐਮ ਦੇ ਘਰ ਤੱਕ ਜਾਵਾਂਗੇ ਹੀ ਜਾਵਾਂਗੇ, ਜੋ ਮਰਜ਼ੀ ਹੋਵੇ।
ਪਰ ਸੀਐਮ ਤਾਂ ਫੋਰਟਿਸ ਹਸਪਤਾਲ ਨੇ।
ਅਸੀਂ ਉੱਥੇ ਚੱਲ ਜਾਵਾਂਗੇ, ਕੋਈ ਗੱਲ ਨਹੀਂ, ਪਤਾ ਲੈ ਆਉਣੇ, ਕੋਈ ਗੱਲ ਨਹੀਂ, ਅਸੀਂ ਉੱਥੇ ਜਾ ਕੇ ਬੈਠ ਜਾਵਾਂਗੇ ਹਸਪੀਟਲ ਮੂਹਰੇ, ਪਰ ਅੱਜ ਅਸੀਂ ਇੱਦਾਂ ਸੁੱਕੇ ਘਰ ਨੂੰ ਮੁੜ ਕੇ ਨਹੀਂ ਜਾਣਾ।
ਪਤਾ ਲੈ ਆਉਣਾ।
ਕੀ ਹੁਣ ਕੀ ਆਸ਼ਵਾਸਨ ਦਿੱਤਾ ਗਿਆ? ਮੀਟਿੰਗ ਚੱਲ ਰਹੀ, ਗੱਲਬਾਤ ਚੱਲ ਰਹੀ ਸੀਗੀ, ਹੁਣ ਕੀ?
ਹੈ ਤਾਂ ਸਾਡੇ ਹੀ ਭਰਾ ਤੁਸੀਂ ਵੀ, ਨਾਲੇ ਅਸੀਂ ਕਿਹੜਾ ਕਿਸੇ ਨੂੰ ਕਹਿ ਰਹੇ। ਤੁਹਾਡੇ ਵੀ ਬਹੁਤ ਸਾਰੇ ਪਰਿਵਾਰ ਹੋਣਗੇ ਜਿਨ੍ਹਾਂ ਦੇ ਨਾਲ ਠੱਗੀਆਂ ਹੋਈਆਂ, ਬਹੁਤ ਸਾਰੇ ਹੈਗੇ ਨੇ।
ਦੱਸਦੇ ਨਹੀਂ ਨਾ ਹੁਣ ਪੁਲਿਸ ਦੇ ਦੂਜੇ ਇਹ ਦੱਸਦੇ ਨਹੀਂ ਹੁਣ ਤੇ ਗਾਂਹ ਦੱਸਣਗੇ ਜਦੋਂ ਘਰੇ ਗਿਆ ਡਾਕੂਮੈਂਟ ਹੋ ਗਏ।
ਹਾਂ। ਪੁਲਿਸ ਪਤਾਲ ਚੋਂ ਬੰਦਾ ਕੱਢ ਲਿਆਉਂਦੀ, ਪਰ ਕੌੜੇ ਨੂੰ ਪਤਾ ਨਹੀਂ ਕਿਉਂ ਨਹੀਂ ਫੜ ਰਹੀ, ਸਾਨੂੰ ਇਹ ਨਹੀਂ ਸਮਝ ਆਈ ਅੱਜ ਤੱਕ। ਵੱਡਾ ਮਗਰਮੱਛ ਹੈ ਨਾ ਉਹ, ਤਾਂ ਕਰਕੇ।
ਪਾਵਰਫੁੱਲ ਹੈ ਵੀਰੇ, ਪਾਵਰਫੁੱਲ ਹੈ।
ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਮਰ ਗਿਆ, ਹਾਏ ਹਾਏ, ਹਾਏ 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 ਹਾਏ। ਭਗਵੰਤ ਮਾਨ ਮਰ ਗਿਆ, ਹਾਏ ਹਾਏ, ਹਾਏ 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 ਹਾਏ। ਭਗਵੰਤ ਮਾਨ ਮਰ ਗਿਆ, ਹਾਏ ਹਾਏ, ਹਾਏ ਭਗਵੰਤ ਮਾਨ ਮਰ ਗਿਆ ਹਾਏ। ਪ੍ਰਸ਼ਾਸਨ ਨਾਲ ਕੋਈ ਨਹੀਂ ਨਿਬੜਿਆ। ਅਸੀਂ ਚੰਡੀਗੜ੍ਹ ਜਾਣਾ ਆ ਤੇ ਜਾ ਕੇ ਰਵਾਂਗੇ। ਮੁੱਖ ਮੰਤਰੀ ਦੀ ਰਿਹਾਇਸ਼ ਦਾ ਘਿਰਾਓ ਦਾ ਸੱਦਾ ਸਾਡਾ, ਅਸੀਂ ਉੱਥੋਂ ਤੱਕ ਜਾ ਕੇ ਰਵਾਂਗੇ। ਪੁਲਿਸ ਪ੍ਰਸ਼ਾਸਨ ਸਾਨੂੰ ਰੋਕ ਰਹੀ, ਸਾਡੇ ਨਾਲ ਧੱਕਾ ਕਰ ਰਹੀ ਆ। ਤੁਹਾਡੇ ਸਾਹਮਣੇ ਬਾਰਿਸ਼ ਪੈਂਦੀ ਦੇ ਵਿੱਚ ਸਾਡੇ ਸਾਥੀ ਸਾਰੇ ਇੱਥੇ ਖੜੇ ਹੋਏ ਨੇ। ਅਸੀਂ ਮੁੱਖ ਮੰਤਰੀ ਦੀ ਰਿਹਾਇਸ਼ ਦਾ ਘਿਰਾਓ ਕਰਨ ਦਾ ਸੱਦਾ ਦਿੱਤਾ ਤੇ ਘਿਰਾਓ ਕਰਾਂਗੇ, ਉੱਥੋਂ ਤੱਕ ਜਾਵਾਂਗੇ ਹੀ ਜਾਵਾਂਗੇ।
ਜਿਹੜਾ ਵਿਸ਼ਵਾਸਨ ਅੱਜ ਦਵਾਇਆ ਜਾਂਦਾ ਹੈ ਤਾਂ ਪਹਿਲਾਂ ਵੀ ਇਸ ਤਰ੍ਹਾਂ ਹੁੰਦਾ ਸੀ?
1.5 ਸਾਲ ਹੋ ਗਿਆ ਸਾਨੂੰ ਪੁਲਿਸ ਇਹੀ ਵਿਸ਼ਵਾਸ ਦਵਾ ਰਹੀ ਕਿ ਤੁਹਾਡੇ ਹੁਣ ਪੈਸੇ ਆ ਜਾਣਗੇ, ਬੰਦੇ ਗ੍ਰਿਫਤਾਰ ਕਰ ਲਾਂਗੇ, ਪਰ ਅੱਜ ਤੱਕ ਕੋਈ ਵੀ ਬੰਦਾ ਗ੍ਰਿਫਤਾਰ ਨਹੀਂ ਕੀਤਾ, ਨਾ ਸਾਡੇ ਕਿਸੇ ਵੀ ਬੰਦੇ ਦਾ 1 ਰੁਪਈਆ ਵਾਪਸ ਆਇਆ।
ਅਰੈਸਟ ਵੀ ਕੀਤਾ ਜਾ ਸਕਦਾ ਤੁਹਾਨੂੰ ਗੱਡੀਆਂ?
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਸਾਨੂੰ ਕੋਈ ਡਰ ਨਹੀਂ। ਅਰੈਸਟ ਕਰ ਲੈਣ ਭਲਾ, ਜੇਲ੍ਹ ਭੇਜ ਦੇਣ, ਸਾਨੂੰ ਕੋਈ ਡਰ ਨਹੀਂ।